ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਬੜਾ ਹੀ ਸ਼ਾਨਦਾਰ ਟੂਰਨਾਮੈਂਟ ਪਿੰਡ ਚਤਾਮਲਾ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ, ਜਿਸ ਦੇ ਵਿੱਚ ਫੁੱਟਬਾਲ ਟੂਰਨਾਮੈਂਟ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਤੁਹਾਨੂੰ ਵਿਖਾਈ ਦੇ ਰਹੇ ਨੇ ਅਤੇ ਜਿਨ੍ਹਾਂ ਨੇ ਪਹਿਲਾਂ ਗੋਲ ਰੋਕਿਆ ਅਤੇ ਫਿਰ ਤੋਂ ਦੁਬਾਰਾ ਜਦੋਂ ਪੈਨਲਟੀ ਸ਼ੂਟ ਮੁੰਡੇ ਨੇ ਕਿੱਕ ਅਜਿਹੀ ਮਾਰੀ ਕਿ ਚਰਨਜੀਤ ਸਿੰਘ ਚੰਨੀ ਨੂੰ ਬੋਲ ਦਿਖੀ ਨਹੀਂ ਅਤੇ ਸਿੱਧੀ ਬੋਲ ਗੋਲ ਦੇ ਵਿੱਚ ਜਾ ਕੇ ਵੱਜੀ। ਦੇਖੋ ਕਿਸ ਤਰ੍ਹਾਂ ਹੁਣ ਨੌਜਵਾਨ ਕਿੱਕ ਮਾਰੇਗਾ ਅਤੇ ਕਿੰਨੀ ਸਪੀਡ ਦੇ ਨਾਲ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਨੇੜੇ ਨੂੰ ਇਹ ਜਿਹੜੀ ਫੁੱਟਬਾਲ ਨਿਕਲੀ ਹੈ। ਅਤੇ ਉਸ ਤੋਂ ਬਾਅਦ ਤੁਹਾਨੂੰ ਫੇਰ ਵਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਿਵੇਂ ਕਿੱਕ ਮਾਰਦੇ ਨੇ ਅਤੇ ਕਿਵੇਂ ਗੋਲ ਹੁੰਦਾ ਹੈ। ਅਤੇ ਦੇਖੋ ਫਿਰ ਪੂਰੀਆਂ ਤਿਆਰੀਆਂ ਕੱਸ ਲਈਆਂ ਅਤੇ ਮੋਰਚਾ ਵੀ ਫਤਿਹ ਹੁਣ ਹੋ ਜਾਣਾ ਹੈ। ਅਤੇ ਚਰਨਜੀਤ ਸਿੰਘ ਚੰਨੀ ਨੇ ਆਡੀਅੰਸ ਨੂੰ ਵੀ ਕਹਿ ਤਿਆ ਵੀ ਇੱਕ ਭਾਈ ਟੈਨਸ਼ਨ ਨਾ ਲਿਓ, ਮੈਂ ਸਾਰੇ ਕੰਮ ਕੀਤੇ ਹੈ, ਆਹ ਵੀ ਕੰਮ ਮੈਂ ਪਿੱਛੇ ਨਹੀਂ ਖੜਦਾ। ਅਤੇ ਫਿਰ ਪੈਨਲਟੀ ਸ਼ੂਟ ਲੈਣ ਦੇ ਲਈ ਜਦੋਂ ਦੌੜਨ ਲੱਗੇ ਚਰਨਜੀਤ ਸਿੰਘ ਚੰਨੀ ਤਾਂ ਦੌੜ ਕੇ ਫਿਰ ਪੁੱਜੇ ਫੁੱਟਬਾਲ ਦੇ ਕੋਲ। ਤਾਂ ਵੇਖੋ ਫਿਰ ਕੀ ਹੋਇਆ, ਪਹਿਲੀ ਕਿੱਕ ਸਲੋਅ ਸੀ ਤੇ ਮੁੰਡੇ ਨੇ ਪੈਨਲਟੀ ਰੋਕ ਲਿੱਤੀ ਅਤੇ ਚਰਨਜੀਤ ਸਿੰਘ ਚੰਨੀ ਕਹਿੰਦੇ ਯਾਰ ਇਹ ਤਾਂ ਮੈਂ ਸਾਬਕਾ ਮੁੱਖ ਮੰਤਰੀ, ਮੈਂ ਸਾਰਾ ਕੰਮ ਕਰਿਆ ਅਤੇ ਮੁੰਡੇ ਨੇ ਪੈਨਲਟੀ ਰੋਕ ਕਿੱਕਣ ਲਿੱਤੀ। ਫਿਰ ਦੁਬਾਰਾ ਤੋਂ ਮੋਰਚਾ ਸੰਭਾਲ ਲਿਆ ਅਤੇ ਮੋਰਚਾ ਸੰਭਾਲਣ ਤੋਂ ਬਾਅਦ ਫਿਰ ਚਰਨਜੀਤ ਸਿੰਘ ਚੰਨੀ ਆਏ ਦੌੜਦੇ ਦੌੜਦੇ ਅਤੇ ਕਿੱਕ ਠਾਹ ਗੋਲ। ਇਹ ਸੀ ਨਜ਼ਾਰਾ ਮੁੱਖ ਮੰਤਰੀ ਸਾਬਕਾ ਦਾ ਚਰਨਜੀਤ ਸਿੰਘ ਚੰਨੀ ਦਾ। ਤੁਸੀਂ ਦੱਸਿਓ ਕੀ ਕਹਿਣਾ ਚਾਹੁੰਦੇ ਹੋ ਸਾਬਕਾ ਚਰਨਜੀਤ ਸਿੰਘ ਚੰਨੀ ਜੋ ਮੁੱਖ ਮੰਤਰੀ ਸੀ ਉਹਨਾਂ ਬਾਰੇ।